ਸਰਾਭਾ ਸਾਹਿਬ ਦੇ ਘਰ 'ਚ ਪਹੁੰਚ ਕੇ ਅਸੀਂ ਬਹੁਤ ਹੀ, ਮੈਂ ਆਪਣੇ ਆਪ ਨੂੰ ਖੁਸ਼ਕਿਸਮਤ ਸਮਝਦਾ, ਸਾਰੇ ਸਾਥੀਆਂ ਨੂੰ ਜਿਨ੍ਹਾਂ ਨੇ ਅੱਜ ਸਰਾਭਾ ਸਾਹਿਬ ਦੇ ਘਰ 'ਚ ਅਸੀਂ ਪਹੁੰਚੇ। ਸਰਾਭਾ ਸਾਹਿਬ ਦੇ ਘਰ ਦੇ ਵਿੱਚ ਪਹੁੰਚੇ, ਮੈਨੂੰ ਹੋਰ ਜ਼ਿਆਦਾ ਹੌਸਲਾ ਮਿਲਿਆ ਔਰ ਸਾਰੇ ਸਾਥੀ ਬਹੁਤ ਜ਼ਿਆਦਾ ਖੁਸ਼ੀ ਵਿੱਚ ਹੈ ਕਿ ਸਰਾਭਾ ਸਾਹਿਬ ਦਾ ਜਿਹੜਾ ਸਾਨੂੰ ਆਸ਼ੀਰਵਾਦ ਮਿਲ ਚੁੱਕਿਆ ਹੈ।
ਇਹਨਾਂ ਦੀ ਅਸ਼ੀਰਵਾਦ ਸਦਕਾ ਅਸੀਂ ਅਨੰਦਪੁਰ ਸਾਹਿਬ ਤੋਂ ਲੋਕ ਸਭਾ ਦੀ ਚੋਣ ਲਈ ਲੜ ਰਹੇ ਹਾਂ ਤੇ ਮਾਲਕ ਜ਼ਰੂਰ ਕਿਰਪਾ ਕਰੇਗਾ।
ਭਗਵੰਤ ਮਾਨ ਦੀ ਗੱਲਾਂ ਕਰਦੇ ਨੇ ਵੀ ਸਾਡਾ ਸੰਵਿਧਾਨ ਹੀ ਭਗਤ ਸਿੰਘ ਵਾਲਾ, ਪਰ ਨਹੀਂ, ਉਹ ਭੁੱਲ ਜਾਣ ਜਿਹੜੇ ਭਗਤ ਸਿੰਘ ਆ ਉਹਨਾਂ ਨੇ ਗੱਲਾਂ ਕੀਤੀਆਂ, ਇਹਨਾਂ ਕੋਲ ਉਹ ਗੱਲਾਂ ਥੋੜ੍ਹੀ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਹੀਦ ਕਰਤਾਰ ਸਿੰਘ ਸਰਾਭਾ ਦੇ ਜੱਦੀ ਪਿੰਡ ਅੱਜ ਕੇਂਦਰ ਸਰਕਾਰ ਅਤੇ ਪੰਜਾਬ ਸਰਕਾਰ ਵੱਲੋਂ ਲਗਾਤਾਰ SC ਵਰਗ ਦੇ ਉੱਪਰ ਹੋ ਰਹੇ ਅੱਤਿਆਚਾਰ ਨੂੰ ਮੁੱਖ ਰੱਖਦਿਆਂ ਸਰਾਭੇ ਪਿੰਡ ਸ਼ਹੀਦ ਕਰਤਾਰ ਸਿੰਘ ਸਰਾਭਾ ਯਾਦਗਾਰ ਦੇ ਵਿੱਚ ਬਕਾਇਦਾ ਮੀਟਿੰਗ ਹੋਈ, ਜਿੱਥੇ ਲੰਮਾ ਸਮਾਂ ਵਿਚਾਰਾਂ ਹੋਈਆਂ, ਆਗੂਆਂ ਨੇ ਆਪਣੇ ਵਿਚਾਰ ਸਾਂਝੇ ਕੀਤੇ। ਉਸ ਤੋਂ ਬਾਅਦ ਜਦੋਂ ਮੀਟਿੰਗ ਦੇ ਵਿੱਚੋਂ ਫ੍ਰੀ ਹੋਏ ਨੇ ਤਾਂ ਗੁਰੂ ਕਾ ਲੰਗਰ ਛਕਣ ਤੋਂ ਬਾਅਦ ਸ਼ਹੀਦ ਕਰਤਾਰ ਸਿੰਘ ਸਰਾਭਾ ਦੇ ਜੱਦੀ ਘਰ ਦੇ ਵਿੱਚ ਪਹੁੰਚੇ ਨੇ। ਤਾਂ ਸਾਰੇ ਹੀ ਆਗੂ ਨੇ ਤੇ ਹੋਰ ਵੀ ਸਾਥੀ ਸਾਡੇ ਉੱਧਰ ਵੀ ਦੇਖ ਰਹੇ ਨੇ।
ਲਖਵੀਰ ਸਿੰਘ ਵਡਾਲਾ, ਪ੍ਰਧਾਨ ਡਾਕਟਰ ਅੰਬੇਡਕਰ ਮਹਾਸਭਾ ਪੰਜਾਬ। ਅੱਜ ਅਸੀਂ ਸਰਾਭਾ ਪਿੰਡ ਦੇ ਵਿੱਚ ਜੋ ਲਾਇਬ੍ਰੇਰੀ ਬਣੀ ਹੋਈ ਹੈ ਸ਼ਹੀਦ ਕਰਤਾਰ ਸਿੰਘ ਸਰਾਭਾ ਸਾਹਿਬ ਦੀ ਨਾਂ ਦੇ ਉੱਤੇ, ਉੱਥੇ ਸਾਡੀ ਦਲਿਤ ਸਮਾਜ ਦੇ ਆਗੂਆਂ ਦੀ ਮੀਟਿੰਗ ਹੋਈ। ਮੀਟਿੰਗ ਤੋਂ ਬਾਅਦ ਸਾਡੇ ਸਤਿਕਾਰਯੋਗ ਸਾਥੀ ਦੇਵ ਸਰਾਭਾ ਜੀ ਨੇ ਸਾਨੂੰ ਸ਼ਹੀਦ ਕਰਤਾਰ ਸਿੰਘ ਸਰਾਭਾ ਜੀ ਦੇ ਗ੍ਰਹਿ ਵਿਖੇ, ਘਰ ਵਿਖੇ ਲੈ ਕੇ ਆਂਦਾ। ਮੈਂ ਇਸ ਗੱਲ ਤੋਂ ਬਹੁਤ ਬਹੁਤ ਤਹਿ ਦਿਲ ਤੋਂ ਇਹਦਾ ਧੰਨਵਾਦ ਕਰਦਾ, ਕਿਉਂਕਿ ਸਰਾਭਾ ਸਾਹਿਬ ਦੇ ਘਰ 'ਚ ਪਹੁੰਚ ਕੇ ਅਸੀਂ ਬਹੁਤ ਹੀ, ਮੈਂ ਆਪਣੇ ਆਪ ਨੂੰ ਖੁਸ਼ਕਿਸਮਤ ਸਮਝਦਾ, ਸਾਰੇ ਸਾਥੀਆਂ ਨੂੰ ਜਿਨ੍ਹਾਂ ਨੇ ਅੱਜ ਸਰਾਭਾ ਸਾਹਿਬ ਦੇ ਘਰ 'ਚ ਅਸੀਂ ਪਹੁੰਚੇ। ਔਰ ਜਿਹੜੀ ਸ਼ਹੀਦ ਕਰਤਾਰ ਸਿੰਘ ਸਰਾਭਾ ਜੀ ਨੇ ਲੜਾਈ ਲੜੀ, ਮੈਂ ਲੁਧਿਆਣੇ ਤੋਂ ਆਉਂਦੇ ਹੋਏ ਜਦੋਂ ਪਿੰਡ ਨੂੰ ਆ ਰਹੇ ਸੀ, ਆਪਣੇ ਸਾਥੀ ਅਵਤਾਰ ਸਿੰਘ ਨਗਲਾ ਜੀ ਨੂੰ ਦੱਸ ਰਿਹਾ ਸੀ ਕਿ ਸ਼ਹੀਦ ਕਰਤਾਰ ਸਿੰਘ ਸਰਾਭਾ ਜੀ ਸਰਾਭਾ ਪਿੰਡ 'ਚ ਪੈਦਾ ਹੋਏ, ਸਰਦਾਰ ਭਗਤ ਸਿੰਘ ਜੀ ਖਟਕੜ ਕਲਾਂ ਪਿੰਡ 'ਚ ਪੈਦਾ ਹੋਏ, ਤਾਂ ਰਾਜਗੁਰੂ ਸੁਖਦੇਵ ਜੀ ਕਿਤੇ ਹੋਰ ਪਾਸੇ ਪੈਦਾ ਹੋਏ। ਉਹਨਾਂ ਨੇ ਨੌਜਵਾਨਾਂ ਨੇ ਇਕੱਠੇ ਹੋ ਕੇ ਮਤਲਬ ਅੰਗਰੇਜ਼ਾਂ ਤੋਂ ਸਾਡੇ ਦੇਸ਼ ਨੂੰ ਆਜ਼ਾਦ ਕਰਾਉਣ ਲਈ ਆਪਣੇ ਜੀਵਨ ਲਾ ਦਿੱਤੇ ਔਰ ਨੌਜਵਾਨੀ ਦੇ ਵਿੱਚ ਮਤਲਬ ਸੰਘਰਸ਼ ਕਰਕੇ ਸਾਨੂੰ ਆਜ਼ਾਦੀ ਲੈ ਕੇ ਦਿੱਤੀ। ਪਰ ਅੱਜ ਅਸੀਂ ਲੱਖਾਂ ਕਰੋੜਾਂ ਦੀ ਤਾਦਾਦ ਦੇ ਵਿੱਚ ਪੜ੍ਹੇ ਲਿਖੇ ਵੀ ਹਾਂ, ਵੱਡੇ ਵੱਡੇ ਅਫਸਰ ਵੀ ਬਣੇ ਹੋਏ ਹੈ, ਵੀ ਅੱਜ ਅਸੀਂ ਆਪਣੇ ਸਮਾਜ ਨੂੰ, ਆਪਣੇ ਦੇਸ਼ ਨੂੰ ਇਹ ਜਿਹੜੇ ਕਾਲੇ ਅੰਗਰੇਜ਼ ਆ ਸਾਨੂੰ ਲੁੱਟ ਕੇ ਖਾ ਰਹੇ ਹੈ, ਵੀ ਇਹਨਾਂ ਤੋਂ ਅਸੀਂ ਕਿਉਂ ਨਹੀਂ ਆਜ਼ਾਦ ਕਰਾ ਸਕਦੇ?
ਪਰ ਜਦੋਂ ਹੁਣ ਅਸੀਂ ਸਰਾਭਾ ਸਾਹਿਬ ਦੇ ਘਰ ਦੇ ਵਿੱਚ ਪਹੁੰਚੇ, ਮੈਨੂੰ ਹੋਰ ਜ਼ਿਆਦਾ ਹੌਸਲਾ ਮਿਲਿਆ ਔਰ ਸਾਰੇ ਸਾਥੀ ਬਹੁਤ ਜ਼ਿਆਦਾ ਖੁਸ਼ੀ ਵਿੱਚ ਹੈ ਕਿ ਸਰਾਭਾ ਸਾਹਿਬ ਦਾ ਜਿਹੜਾ ਸਾਨੂੰ ਅਸ਼ੀਰਵਾਦ ਮਿਲ ਚੁੱਕਿਆ ਹੈ ਔਰ ਅਸੀਂ ਜਿਹੜੀ ਸਮਾਜ ਦੀ ਲੜਾਈ ਹੈ, ਉਹ ਲੜਾਈ ਨੂੰ ਅਸੀਂ ਬਹੁਤ ਹੀ ਸੁਚੱਜੇ ਢੰਗ ਨਾਲ ਇਹਨਾਂ ਤੋਂ ਅੱਗੇ ਸੇਧ ਲੈ ਕੇ ਮਤਲਬ ਉਹ ਲੜਾਈ ਨੂੰ ਅਸੀਂ ਪੂਰੀਆਂ ਕਰਾਂਗੇ। ਔਰ ਇਸ ਕਾਲੇ ਅੰਗਰੇਜ਼ਾਂ ਤੋਂ ਜਿਹੜਾ ਲੋਟੂ ਟੋਲਾ ਦੇਸ਼ ਦੇ ਉੱਤੇ ਰਾਜ ਕਰ ਰਿਹਾ ਹੈ ਔਰ ਜਾਤੀਵਾਦ ਨੂੰ ਫੈਲਾ ਰਿਹਾ ਹੈ ਔਰ ਬਾਬੇ ਨਾਨਕ ਦੇ ਫਲਸਫੇ ਨੂੰ ਛੱਡ ਕੇ ਉਹੀ ਮਨੋ ਸਿਮਰਤੀ ਨੂੰ ਇਸ ਦੇਸ਼ 'ਚ ਲਾਗੂ ਕਰਨਾ ਚਾਹੁੰਦੇ ਹੈ, ਅਸੀਂ ਸਾਰੇ ਹੀ ਸਾਥੀ ਅੱਜ ਬਾਬਾ ਜੀ ਦੇ ਘਰ ਤੋਂ ਉਹਨਾਂ ਦੇ ਬੁੱਤ ਦੇ ਅੱਗੇ ਅਸੀਂ ਇਹ ਕਸਮ ਖਾ ਚੁੱਕੇ ਹਾਂ ਕਿ ਅਸੀਂ ਹੁਣ ਜਿਹੜੀ ਸਮਾਜ ਦੀ ਲੜਾਈ ਹੈ, ਅਸੀਂ ਦਿਨ ਰਾਤ ਇੱਕ ਕਰਕੇ ਆਪਣੇ ਸਮਾਜ ਨੂੰ, ਆਪਣੇ ਦੇਸ਼ ਨੂੰ ਇਹਨਾਂ ਕਾਲੇ ਅੰਗਰੇਜ਼ਾਂ ਤੋਂ ਆਜ਼ਾਦ ਕਰਾਵਾਂਗੇ। ਔਰ ਅਸੀਂ ਬੜੀ ਜਲਦੀ ਇਸ ਦੇਸ਼ ਦੇ ਵਿੱਚ ਬਾਬੇ ਨਾਨਕ ਦਾ ਫਲਸਫਾ ਜਿਹੜਾ ਖਾਲਸੇ ਪੰਥ ਦੀਆਂ ਗੂੰਜਾਂ ਦਿਨੋਂ ਦਿਨ ਪੈਂਦੀਆਂ ਰਹਿਣਗੀਆਂ, ਉਹ ਜਿਹੜਾ ਫਲਸਫਾ ਹੈ ਉਹਨੂੰ ਭਾਰਤ ਦੇ ਵਿੱਚ, ਪੂਰੇ ਭਾਰਤ ਵਿੱਚ ਗੁਰੂ ਰਵਿਦਾਸ ਜੀ ਦਾ ਜਿਹੜਾ ਸੁਪਨਾ ਸੀ ਬੇਗਮਪੁਰਾ ਸ਼ਹਿਰ ਕੋ ਨਾਉ, ਉਹਨੂੰ ਅਸੀਂ ਸੁਪਨੇ ਨੂੰ ਪੂਰਾ ਕਰਨ ਦੇ ਲਈ ਆਪਣਾ ਪੂਰਾ ਜੀਵਨ ਲਾ ਦਿਆਂਗੇ। ਇੰਨਾ ਕੁਝ ਕਹਿੰਦਾ ਹੋਇਆ ਸਰਾਭਾ ਸਾਹਿਬ ਦਾ ਵੀ ਅਤੇ ਜਿਹੜੇ ਸਾਥੀ ਇੱਥੇ ਪਹੁੰਚੇ ਉਹਨਾਂ ਦਾ ਵੀ ਬਹੁਤ ਬਹੁਤ ਤਹਿ ਦਿਲ ਤੋਂ ਧੰਨਵਾਦ।
ਸ਼ਹੀਦ ਆਜ਼ਮ ਕਰਤਾਰ ਸਿੰਘ ਸਰਾਭਾ ਜੀ ਦੇ ਗ੍ਰਹਿ ਵਿਖੇ ਅਸੀਂ ਨਤਮਸਤਕ ਹੋਣ ਆਏ ਹਾਂ। ਪਹਿਲਾਂ ਮੀਟਿੰਗ ਕੀਤੀ ਸੀ ਤੇ ਹੁਣ ਅਸੀਂ ਅਸ਼ੀਰਵਾਦ ਲਿਆ ਦਾਸ ਨੇ ਕਿ ਅਨੰਦਪੁਰ ਸਾਹਿਬ ਤੋਂ ਆਜ਼ਾਦ ਇਹ ਆਵਾਜ਼ ਉਮੀਦਵਾਰ ਦੇ ਤੌਰ ਤੇ ਲੋਕ ਸਭਾ ਲਈ ਜਿਹੜੀ ਹੈ ਚੋਣ ਲੜਾਂਗੇ ਤੇ ਅਸ਼ੀਰਵਾਦ ਦੇ ਸਦਕਾ ਅੱਜ ਮੇਰੇ ਨਾਲ ਦੇ ਪਹੁੰਚੇ ਹੋਏ ਸਾਰੇ ਸਾਥੀਆਂ ਦਾ ਵੀ ਧੰਨਵਾਦ ਹੈ ਤੇ ਆਪ ਦੇਵ ਸਰਾਭਾ ਜੀ ਦਾ ਵੀ ਧੰਨਵਾਦ ਹੈ, ਜਿਨ੍ਹਾਂ ਨੇ ਸਾਨੂੰ ਕਰਤਾਰ ਸਿੰਘ ਸਰਾਭਾ ਜੀ ਦੇ ਗ੍ਰਹਿ ਵਿਖੇ ਨਤਮਸਤਕ ਹੋਣ ਲਈ, ਇੱਥੇ ਦਰਸ਼ਨ ਕਰਨ ਲਈ ਪ੍ਰੇਰਿਆ ਤੇ ਅੱਜ ਅਸੀਂ ਇੱਥੇ ਪਹੁੰਚੇ ਹਾਂ। ਤੇ ਇਸ ਚੈਨਲ ਦੇ ਰਾਹੀਂ ਮੈਂ ਅਪੀਲ ਕਰਦਾ ਕਿ ਇਹਨਾਂ ਦੀ ਅਸ਼ੀਰਵਾਦ ਸਦਕਾ ਅਸੀਂ ਅਨੰਦਪੁਰ ਸਾਹਿਬ ਤੋਂ ਲੋਕ ਸਭਾ ਦੀ ਚੋਣ ਲਈ ਲੜ ਰਹੇ ਹਾਂ ਤੇ ਮਾਲਕ ਜ਼ਰੂਰ ਕਿਰਪਾ ਕਰੇਗਾ। ਇੰਨੀ ਬੇਨਤੀ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਰਚੰਦ ਸਿੰਘ ਜਖਵਾਲੀ, ਪ੍ਰਧਾਨ ਸਮਾਜਿਕ ਸੰਘਰਸ਼ ਪਾਰਟੀ ਦੇ ਰਾਸ਼ਟਰੀ ਪ੍ਰਧਾਨ ਮੈਡਮ ਹਰਵਿੰਦਰ ਕੌਰ ਜੀ ਅਤੇ ਉਹਨਾਂ ਦੇ ਨਾਲ ਸਾਰੇ ਹੀ ਜਿੰਨੇ ਵਰਕਰ ਕੰਮ ਕਰਦੇ ਨੇ, ਲੀਡਰ ਸਾਹਿਬਾਨ, ਉਹਨਾਂ ਵੱਲੋਂ ਅੱਜ ਮੈਨੂੰ ਇੱਥੇ ਮੀਟਿੰਗ ਦੇ ਲਈ ਭੇਜਿਆ ਸੀ, ਤਾਂ ਜੋ ਕਿ ਜੋ ਮੁੱਖ ਮੰਤਰੀ ਨੇ ਜੁੱਤੀ ਸੁੰਘਾਓ ਦੀ ਗੱਲ ਕੀਤੀ, ਉਹਦੇ ਖਿਲਾਫ ਜੋ ਸੰਘਰਸ਼ ਵਿੱਢਣਾ, ਅਸੀਂ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲਾਂਗੇ। ਸਾਰੇ ਹੀ ਜਥੇਬੰਦੀਆਂ SC, BC ਅਤੇ OBC, ਇਹ ਭਾਵੇਂ ਸੈਂਟਰ ਦੀ ਸਰਕਾਰ ਹੈ, ਭਾਵੇਂ ਪੰਜਾਬ ਦੀ ਸਰਕਾਰ ਹੈ, ਇਹ SC, BC, OBCਆਂ ਦੀ ਵਿਰੋਧੀ ਸਰਕਾਰ ਹੈ। ਸਾਡੇ ਲੋਕਾਂ ਨੇ ਗਲਤੀ ਕਰਕੇ ਇੱਕ ਸ਼ਰਾਬੀ ਭਗਵੰਤ ਮਾਨ ਨੂੰ ਮੁੱਖ ਮੰਤਰੀ ਬਣਾਇਆ, ਜੋ ਕਿ ਇਹਨੂੰ ਰਾਜ ਕਰਨ ਦਾ ਕੋਈ ਪਤਾ ਨਹੀਂ, ਇਹਨੂੰ ਇਹ ਨਹੀਂ ਪਤਾ ਵੀ ਵੋਟਾਂ ਕਿਹਦੀਆਂ ਨੇ। ਇਹਨਾਂ ਨੇ ਖੁਦ ਹੀ ਵਾਅਦਾ ਕੀਤਾ ਸੀ ਕਿ ਉਪ ਮੁੱਖ ਮੰਤਰੀ ਅਸੀਂ SC ਬਣਾਵਾਂਗੇ।
ਮੈਂ ਜੀ ਮਜ਼ਦੂਰ ਸੰਘਰਸ਼ ਕਮੇਟੀ ਯੂਨੀਅਨ ਭਰਪੂਰ ਸਿੰਘ ਸੱਜਾਵਾਲ ਪਿੰਡ ਤੋਂ ਬੋਲਦਾ ਮੈਂ। ਸਾਨੂੰ ਇੱਥੇ ਸੁਖਦੇਵ ਜੀ ਨੇ ਮੀਟਿੰਗ 'ਤੇ ਸੱਦਿਆ ਸੀ ਲਾਇਬ੍ਰੇਰੀ ਦੇ ਵਿੱਚ। ਹੁਣ ਅਸੀਂ ਜਿਹੜਾ ਜੱਦੀ ਘਰ ਆ ਸਰਾਭਾ ਜੀ ਦਾ, ਉੱਥੇ ਖੜ੍ਹੇ ਹਾਂ। ਉਹਨਾਂ ਦੇ ਦਰਸ਼ਨ ਕੀਤੇ ਨੇ, ਦਰਸ਼ਨ ਕਰਕੇ ਬਹੁਤ ਮਨ ਖੁਸ਼ ਹੋਇਆ, ਕਿਉਂ ਪਹਿਲੀ ਗੇਰਾਂ ਸਾਨੂੰ ਸਮਾਂ ਮਿਲਿਆ ਇੱਥੇ ਆਉਣ ਦਾ। ਅਤੇ ਧੰਨਵਾਦ ਕਰਦੇ ਵੀ ਜਿਨ੍ਹਾਂ ਨੇ ਸਾਨੂੰ ਸੱਦਾ ਪੱਤਰ ਦੇ ਕੇ ਸਾਡੇ ਸੁਖਦੇਵ ਸਰਾਭਾ ਜੀ ਨੇ ਬੁਲਾਇਆ। ਅਤੇ ਦੂਜੀ ਮੈਂ ਗੱਲ ਕਰੂੰਗਾ ਵੀ ਜੋ ਭਗਵੰਤ ਮਾਨ ਦੀ ਗੱਲਾਂ ਕਰਦੇ ਨੇ ਵੀ ਸਾਡਾ ਸੰਵਿਧਾਨ ਹੀ ਭਗਤ ਸਿੰਘ ਵਾਲਾ, ਪਰ ਨਹੀਂ ਉਹ ਭੁੱਲ ਜਾਣ ਜਿਹੜੇ ਭਗਤ ਸਿੰਘ ਆ ਉਹਨਾਂ ਨੇ ਗੱਲਾਂ ਕੀਤੀਆਂ, ਇਹਨਾਂ ਕੋਲ ਉਹ ਗੱਲਾਂ ਥੋੜ੍ਹੀ ਆ। ਕਹਿਣੀ ਅਤੇ ਕਰਨੀ 'ਚ ਫਰਕ ਆ। ਇੱਕ ਲੜ ਛੱਡ ਕੇ ਕਹਿੰਦਾ ਵੀ ਭਗਤ ਸਿੰਘ ਦਾ ਮੈਂ ਰੋਲ ਕਰਦਾ, ਭਗਤ ਸਿੰਘ ਵਾਲੇ ਰੋਲ ਕਰਨੇ ਬੜੇ ਔਖੇ ਆ, ਕਰਤਾਰ ਸਰਾਭੇ ਵਾਲੇ ਰੋਲ ਕਰਨੇ ਬੜੇ ਔਖੇ ਆ। ਇਹਨਾਂ ਨੇ ਕੋਈ ਜ਼ਮੀਨਾਂ ਨਹੀਂ ਬਣਾਈਆਂ। ਜਿਵੇਂ ਭਗਵੰਤ ਮਾਨ ਜੀ ਨੇ ਹੁਣ ਕਹਿੰਦੇ 1.5 ਲੱਖ ਦੀ ਮੁੰਦੀ ਬਣਾ ਤੀ, 1.5 ਕਰੋੜ ਦੀ ਘਰ ਵਾਲੀ ਨੂੰ, ਉਹਨਾਂ ਨੇ ਮੁੰਦੀਆਂ ਨਹੀਂ ਬਣਾ ਕੀਤੀਆਂ, ਉਹਨਾਂ ਤੱਕ ਰੱਸੇ ਚੁੰਮਿਆ ਫਾਂਸੀ ਦੇ। ਅਸੀਂ ਤਾਂ ਇਹੀ ਸਰਦਾ ਦੇ ਪੁੱਲ ਚੜਾਉਂਦੇ ਹਾਂ ਵੀ ਜਿੰਨੇ ਵੀ ਸਾਡੇ ਉਮੀਦਵਾਰ MP ਦੇ ਇਲਾਕੇ 'ਚ ਖੜ੍ਹਨਗੇ, ਲੋਕ ਸਭਾ ਦੇ ਇਲੈਕਸ਼ਨ ਦੇ ਵਿੱਚ ਖੜ੍ਹਨਗੇ, ਉਹਨਾਂ ਦੀ ਅਸੀਂ ਮਦਦ ਠੋਕ ਕੇ ਕਰਾਂਗੇ। ਉਹਨਾਂ ਨੂੰ ਜਿਤਾ ਕੇ ਭਗਵੰਤ ਮਾਨ ਨੂੰ ਜਵਾਬ ਦੇਵਾਂਗੇ।
ਸੋ ਇਹ ਸਨ ਸਾਡੇ ਆਗੂ ਜਿਹੜੇ ਕਿ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚੋਂ ਆ ਕੇ, ਵੱਖ-ਵੱਖ ਪਾਰਟੀਆਂ ਦੇ ਵਿੱਚੋਂ ਆ ਕੇ ਸ਼ਹੀਦ ਕਰਤਾਰ ਸਿੰਘ ਸਰਾਭਾ ਜੀ ਦੇ ਜੱਦੀ ਘਰ ਦੇ ਵਿੱਚ ਦਰਸ਼ਨ ਵੀ ਕੀਤੇ ਨੇ ਤੇ ਆਪਣੇ ਵਿਚਾਰ ਵੀ ਸਾਂਝੇ ਕੀਤੇ ਨੇ। ਇੱਥੇ ਹੀ ਗੱਲ ਸਮਾਪਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।